ਕੀ ਨਾਮ ਹੈ ਜੀ?
ਮੇਰਾ ਨਾਮ ਜਸਪਾਲ ਸਿੰਘ ਹੈ।
ਜਸਪਾਲ ਜੀ, ਕੀ ਹਾਲਾਤ ਨੇ ਇਸ ਟਾਈਮ ਬਾਰਡਰ ਦੇ?
ਹਾਲਾਤ ਬਾਰਡਰ ਦੇ ਬਹੁਤ ਮਾੜੇ ਆ। ਕਣਕ ਅਜੇ ਸਾਂਭੀ ਨਹੀਂ ਗਈ, ਅੱਧੀ ਕੁ ਵੱਢੀ, ਅੱਧੀ ਕੁ ਰਹਿੰਦੀ ਆ, ਤਾਰੋਂ ਪਾਰ ਵੀ ਰਹਿੰਦੀ ਆ। ਹੁਣ ਇੱਕਦਮ ਤੇ ਦੋਵਾਂ ਦਿਨਾਂ 'ਚ ਵੱਢੀ ਨਹੀਂ ਜਾਣੀ ਸਾਰੀ। ਤਾਰੋਂ ਪਾਰ ਗੇਟ ਕਹਿੰਦੇ ਬੰਦ ਕਰਨੇ ਆ। ਗੇਟ ਬੰਦ ਕੀਤਿਆਂ ਲੜਾਈ ਰੁਕ ਥੋੜ੍ਹਾ ਜਾਣੀ ਤੇ ਖੋਲਿਆਂ ਲੱਗ ਨਹੀਂ ਜਾਣੀ। ਜ਼ਿਮੀਂਦਾਰਾਂ ਨੂੰ ਟਾਈਮ ਦੇਣ, ਆਪਣਾ ਆਪਣਾ ਸਾਰੇ ਸਾਂਭ ਲੈਣ ਦਾਣਾ ਫੱਕਾ।
ਜੇਕਰ ਗੇਟ ਬੰਦ ਕਰ ਦਿੰਦੇ ਆ ਤਾਂ ਉਸ ਤੋਂ ਬਾਅਦ ਜਿਹੜੀ ਚੀਜ਼ ਉਧਰ ਰਹਿ ਗਈ ਉਧਰ ਦੀ?
ਹਫਤਾ ਦਸ ਦਿਨ ਵਾਲੇ
ਉਹ ਤੇ ਉਧਰ ਹੀ ਆ।
ਉਹ ਉਧਰ ਦੀ।
ਸਾਨੂੰ ਤੇ ਇਹ ਡਰ ਹੈ ਵੀ ਇੱਧਰੋਂ ਵੀ ਬੰਦ ਨਾ ਕਰ ਦੇਣਾ। ਸਾਡੀ ਦੇਖੋ ਕਿੰਨੇ ਦਾਣੇ ਪਏ ਨੇ ਇੱਥੇ।
ਉਹ ਤੇ ਰੋੜੇ ਤੱਕ ਚੁੱਕ ਕੇ ਲੈ ਜਾਂਦੇ ਆ।
ਸਾਡੀ ਤੇ ਸਾਡੀ ਤੇ ਇਹ ਦਰਖਾਸਤ ਆ ਵੀ ਬਾਰਦਾਨਾ ਦੇਣ ਤੇ ਮਾਲ ਭਰਿਆ ਜਾਏ।
ਹੂੰ ਜੇਕਰ ਹੁਣ ਜਿਸ ਤਰ੍ਹਾਂ ਫੌਜ ਨੇ ਕਹਿ ਤਾ ਦੋ ਦਿਨ ਚ ਫਸਲ ਵੱਢ ਲਓ, ਜੇ ਨਹੀਂ ਵੱਢੀ ਜਾਂਦੀ ਫਿਰ?
ਬਾਰਦਾਨਾ ਹੁਣ ਇੱਕ ਦੋ ਫਿਰ ਉਹ ਰਹਿ ਗਈ, ਉਹ ਕਿਸਾਨ ਦਾ ਨੁਕਸਾਨ ਆ।
ਤੇ ਜੇਕਰ ਟੈ- ਇੱਕ ਜੇਕਰ ਟੈਨਸ਼ਨ ਵੱਧਦੀ ਆ ਬਾਰਡਰ ਤੇ,
ਜਿੰਨਾ ਗੇਟ ਨਾ ਖੋਲ।
ਹਾਂਜੀ ਹਾਂਜੀ ਹਾਂਜੀ
ਤੇ ਇਹ ਅਖੀਰਲਾ ਪਿੰਡ ਵਾ ਭਾਰਤ, ਤੇ ਫਿਰ ਕੀ ਇੱਥੇ ਬੰਦ ਪਾਉਂਦਾ, ਕੀ ਮਾਹੌਲ ਬਣਦਾ?
ਹਾਂਜੀ ਹਾਂਜੀ ਇਹ ਇੱਥੋਂ ਫਿਰ ਕੱਢ ਦਿੰਦੇ ਨੇ ਸਾਰਿਆਂ ਨੂੰ, ਸਾਰਾ ਸਮਾਨ ਲੈ ਚੁੱਕ ਕੇ, ਕੋਈ ਚੁੱਕਿਆ ਜਾਂਦਾ, ਕੋਈ ਨਹੀਂ।
ਭੱਜਣਾ ਹੀ ਪੈਂਦਾ।
ਕਣਕ ਦੇ ਖਲੋਤੀ ਕਣਕ ਤੇ ਚੁੱਕ ਕੇ ਖੜ ਨਹੀਂ ਸਕਦਾ ਜ਼ਿਮੀਂਦਾਰ, ਉਹਦੇ ਵੱਢੂਗਾ ਤੇ ਫੇਰ ਹੀ ਆ।
ਯਾਰ ਉਹਨਾਂ ਕਣਕ ਚੁੱਕ ਕੇ ਖੜੀ ਇਕੱਤਰ ਚ।
ਫੌਜ ਦੇ ਆਵਾਗਮਨ ਵਧਿਆ ਵੈਸੇ?
ਫੌਜ ਦਾ ਹਾਂਜੀ ਵਧਿਆ।
ਬੀਐਸਐਫ ਦਾ ਵਧਿਆ?
ਅਵਤਾਰ ਸਿੰਘ ਜੀ।
ਸਰ ਜੀ, ਤਾਰੋਂ ਪਾਰ ਕਿੰਨੀ ਪੈਲੀ ਆ ਤੇ ਕੀ ਹਾਲਾਤ?
ਟੋਟਲ ਰਕਬਾ ਤੇ ਅ, ਕਾਫੀ ਹੈ ਜੀ, ਉਹ ਤੇ ਕੋਈ ਪੰਜ ਛੇ ਸੌ ਕਿੱਲੇ ਦੇ ਕਰੀਬ ਹੋਣਾ ਵਾ ਸਾਰੇ ਸਾਡੇ ਏਰੀਏ ਦੇ ਵਿੱਚ।
ਹੂੰ
ਜਿਹੜੀ ਮੇਰੀ ਜ਼ਮੀਨ ਆ ਉਹ ਅਠਾਰਾਂ ਕੁ ਕਿੱਲੇ ਆ।
ਹੂੰ ਤੇ
ਤੇ ਹਾਲਾਤ ਤੇ ਅੱਜ ਤੋਂ ਦੋ ਤਿੰਨ ਦਿਨ ਤੋਂ ਪਹਿਲਾਂ ਬਿਲਕੁਲ ਠੀਕ ਠਾਕ ਸੀ, ਬੜੇ ਆਰਾਮ ਨਾਲ ਜਾ ਆ ਰਹੇ ਸੀ ਸਾਰੇ।
ਹੂੰ
ਤੇ ਕੱਲ੍ਹ ਦਾ ਕੁਛ ਸਿਚੁਏਸ਼ਨ ਹੋਰ ਤਰ੍ਹਾਂ ਦੀ ਹੋਈ ਆ। ਇਹਨਾਂ ਨੇ ਕਿਹਾ ਵੀ ਆਪਣੀ ਫਸਲ ਜਿਹੜੀ ਆ ਉਹ ਜਲਦੀ ਜਲਦੀ ਸਾਂਭ ਲਓ।
ਹੂੰ
ਕੱਲ੍ਹ ਫਿਰ ਬੀ ਐਸ ਐਫ ਨੇ ਕਾਫੀ ਸਹਿਯੋਗ ਦਿੱਤਾ ਵਾ, ਜਿੱਥੇ ਇੱਕ ਜਾਂ ਦੋ ਕੰਬਾਈਨਾਂ ਲੰਘਦੀਆਂ ਸੀ, ਕੱਲ੍ਹ ਸਾਨੂੰ ਉਹਨਾਂ ਨੇ ਇੱਕ ਇੱਕ ਗੇਟ ਦੇ ਵਿੱਚ ਛੇ ਛੇ ਸੱਤ ਸੱਤ ਕੰਬਾਈਨਾਂ ਵੀ ਟਪਾ ਕੇ ਤੇ ਕੱਲ੍ਹ ਜਿਹੜਾ ਸੀ ਸਾਡਾ ਉਹ ਤਕਰੀਬਨ ਤਕਰੀਬਨ ਕੰਮ ਸਾਂਭਿਆ ਗਿਆ ਵਾ।
ਹੂੰ
ਜੇ ਕੋਈ ਇੱਕ ਆਧ ਜ਼ਿਮੀਂਦਾਰ ਦਾ ਬਚਿਆ ਤੇ ਅੱਜ ਉਹ ਕਲੀਅਰ ਹੋ ਜਾਏਗਾ ਸ਼ਾਮ ਤੱਕ।
ਲੱਗੇ ਤੇ ਸਾਰੇ ਜ਼ਿਮੀਂਦਾਰ ਆਪਣੇ ਕੰਮ ਤੇ?
ਹਾਂ ਹਾਂ ਬਿਲਕੁਲ ਲੱਗੇ ਆ ਜੀ।
ਜਦੋਂ ਫਿਰ ਟੈਨਸ਼ਨ ਵੱਧ ਜਾਂਦੀ ਹੈ ਤੇ ਕੀ ਹਾਲਾਤ ਬਣਦੇ ਆ?
ਟੈਨਸ਼ਨ ਵੇਖੋ ਜੀ, ਇਹ ਬਾਰਡਰ ਹੈ, ਇਹਦੇ ਵਿੱਚ ਇਕਹੱਤਰ ਪੈਂਹਠ ਤੋਂ ਲੈ ਕੇ ਬਾਅਦ ਵਿੱਚ ਵੀ ਜਦੋਂ ਵੀ ਕੋਈ ਅ, ਦੇਸ਼ ਦੇ ਉੱਤੇ ਵੱਡੀ ਕਾਰਵਾਈ ਹੁੰਦੀ ਆ ਮਿਲੀਟੈਂਟਸ ਵੱਲੋਂ, ਤੇ ਉਦੋਂ ਹੀ ਇਹ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਵੱਧਦਾ ਵਾ। ਪਹਿਲਾਂ ਵੀ ਵੱਧਦਾ ਰਿਹਾ। ਇਹ ਇਹ ਮਤਲਬ ਸਾਡੇ ਵੇਖਣ ਦੇ ਵਿੱਚ ਇੰਦਰਾ ਗਾਂਧੀ ਤੋਂ ਲੈ ਕੇ ਹੁਣ ਤੱਕ ਚਾਰ ਪੰਜ ਦਫਾ ਇਹ ਪਿੰਡ ਜਿਹੜਾ ਵਾ ਇਹ ਉੱਠ ਕੇ ਪਿੱਛੇ ਇਹਨਾਂ ਨੂੰ ਜਾਣਾ ਪਿਆ, ਤੇ ਹੋ ਸਕਦਾ ਹੁਣ ਵੀ ਕੋਈ ਇਹੋ ਜਿਹੀ ਸਿਚੁਏਸ਼ਨ ਹੋ ਜੇ ਵੀ ਇਹਨਾਂ ਨੂੰ ਆਪਣੇ ਇੱਥੋਂ ਇਹ ਘਰ ਛੱਡ ਕੇ ਪਿੱਛੇ ਜਾਣਾ ਪੈ ਜਾਵੇ।
ਕਿੰਨਾ ਕੁ ਔਖਾ ਹੋ ਜਾਂਦਾ?
ਔਖਾ ਜੀ, ਮੁਸੀਬਤ ਤੇ ਪੈਂਦੀ ਆ ਬਾਰਡਰ ਨੂੰ। ਬਾਰਡਰ ਇੱਕ ਆਰਾਮ ਨਾਲ ਵਸ ਰਿਹਾ ਹੁੰਦਾ ਤੇ ਮੁੜ ਕੇ ਮੁਸ਼ਕਲ ਤੇ ਆਉਂਦੀ ਆਉਂਦੀ ਆ।
ਹੂੰ
ਹੁਣ ਹਰ ਜਗ੍ਹਾ ਦੇ ਉੱਤੇ ਬੰਦਾ ਆਪੋ ਆਪਣੇ ਕੰਮੀ ਲੱਗਾ, ਮੁੜ ਕੇ ਬੰਦਾ ਜਿਹੜਾ ਉਹ ਟੈਨਸ਼ਨ 'ਚ ਪੈ ਜਾਂਦਾ, ਯਾਰ ਮੈਂ ਬਾਰਡਰ ਤੇ ਫਸਲ ਲਾਵਾਂ ਨਾ ਲਾਵਾਂ, ਪਤਾ ਨਹੀਂ ਵੱਢੀ ਜਾਣੀ ਹੈ, ਕੀ ਹੋਣਾ ਕੀ ਨਹੀਂ, ਅਗਲੀਆਂ ਫਸਲਾਂ ਵਾਸਤੇ ਫਿਰ ਸੋਚਣ ਦੀ ਬੜੀ ਦਿੱਕਤ ਜਿਹੀ ਹੋ ਜਾਂਦੀ ਹੈ। ਤੇ
ਤਾਰੋਂ ਪਾਰ ਜਦੋਂ ਜਾਣਾ ਪੈਂਦਾ ਵਾ, ਜਦੋਂ ਨਾਰਮਲ ਡੇਜ਼ ਹੁੰਦੇ ਆ ਉਦੋਂ ਕੀ ਹਾਲਾਤ ਹੁੰਦੇ ਤੇ ਅੱਜ ਕੱਲ੍ਹ ਜਦੋਂ ਹੁਣ ਟੈਨਸ਼ਨ ਦੇ ਦਿਨ ਨੇ ਤੇ ਉਦੋਂ ਕੀ ਹਾਲਾਤ?
ਦੇਖੋ ਜੀ, ਉਦੋਂ ਹਾਲਾਤ ਹੁੰਦੇ ਨੇ ਬਿਲਕੁਲ ਠੀਕ ਠਾਕ ਹੁੰਦੇ ਨੇ। ਬੀਐਸਐਫ ਸਾਡਾ ਸਹਿਯੋਗ ਦਿੰਦੀ ਆ, ਨਾਲ ਉਹਨਾਂ ਦੇ ਗਾਰਡ ਵਗੈਰਾ ਜੋ ਆ ਉਹ ਆਪਣੇ ਟਾਈਮ ਲਈ ਜੋ ਟਾਈਮ ਗੌਰਮੈਂਟ ਨੇ ਲਗਾਏ ਹੋਏ ਨੇ ਉਹਨਾਂ ਟਾਈਮਾਂ ਦੇ ਨਾਲ ਜਾਂਦੇ ਆ। ਉਦੋਂ ਦੀ ਸਿਚੁਏਸ਼ਨ ਕੁਝ ਹੋਰ ਹੁੰਦੀ ਆ। ਉਦੋਂ ਜਿਵੇਂ ਇੱਕ ਗੇਟ ਦੇ ਵਿੱਚ ਉਹਨਾਂ ਕਹਿਣਾ ਦੋ ਜਾਂ ਤਿੰਨ ਕੰਬਾਈਨ ਤੋਂ ਵੱਧ ਅਸੀਂ ਤੁਹਾਨੂੰ ਬੰਦੇ ਨਹੀਂ ਦੇ ਸਕਦੇ, ਤੇ ਸਾ ਇੰਨਾ ਕੁ ਇੱਦਾਂ ਮੈਨੇਜ ਕਰਨ ਕਰਕੇ ਤੇ ਵਾਰੀ ਵਾਰੀ ਕਿਸਾਨ ਕਣਕ ਵੱਢ ਲਓ ਜਾਂ ਫਸਲ ਵੱਢ ਲਓ।
ਤਾਂ ਹੁਣ ਜਦੋਂ ਟੈਨਸ਼ਨ ਹੋ ਗਈ ਹੈ,
ਹੁਣ ਟੈਨਸ਼ਨ ਹੋ ਗਈ ਆ ਤੇ ਹੁਣ ਉਹਨਾਂ ਨੇ ਐਕਸਟਰਾ ਬੰਦੇ ਜ਼ਿਆਦਾ, ਮਤਲਬ ਪਿੱਛੋਂ ਹੈੱਡਕੁਆਟਰਾਂ ਤੋਂ ਆਪਣੇ ਬੰਦੇ ਵਧਾ ਕੇ, ਨਫਰੀ ਵਧਾ ਕੇ ਤੇ ਜ਼ਿਆਦਾ ਤੋਂ ਜ਼ਿਆਦਾ ਕੰਬਾਈਨਾਂ ਲੰਘਾ ਕੇ ਤੇ ਸਾਡਾ ਜਿਹੜਾ ਉਹ ਕੰਮ ਕਲੀਅਰ ਕਰਾਇਆ।
ਰਣਬੀਰ ਸਿੰਘ।
ਕਿਹੜਾ ਪਿੰਡ ਆਪਣਾ?
ਕਣੀਏ ਕੇ ਬੇਟ।
ਤੁਹਾਡੀ ਜਿਹੜੀ ਫੈਂਸਿੰਗ ਤੋਂ ਪਾਰ, ਤਾਰ ਤੋਂ ਪਾਰ ਕਿੰਨੀ ਪੈਲੀ ਹੈ ਤੇ ਇਸ ਟਾਈਮ ਕੀ ਹਾਲਾਤ ਨੇ?
ਢਾਈ ਕਿੱਲੇ ਜ਼ਮੀਨ ਹੈ ਤੇ ਹਾਲਾਤ ਚਲੋ ਅਸੀਂ ਵੱਢ ਲੈਂਦੇ ਹੁਣ, ਪਰ ਖਰਾਬ ਹੈ।
ਹੂੰ।
ਹਾਂਜੀ।
ਜਿਹੜਾ ਕਹਿ ਦਿੱਤਾ ਗਿਆ ਕਿ ਚੌਵੀ ਘੰਟੇ ਜਿਹੜਾ ਕਣਕ ਵੱਢ ਲਏਗਾ, ਜਿਹੜੀ ਰਹਿ ਗਈ ਰਹਿ ਗਈ, ਤੇ ਫਿਰ ਕੀ ਹੋਏਗਾ?
ਹਾਂਜੀ, ਨੁਕਸਾਨ ਬਹੁਤ ਜ਼ਿਆਦਾ।
ਜਿੱਦਾਂ ਕਿ
ਹਾਂਜੀ, ਕਣਕ ਨਹੀਂ ਵੱਢੀ ਗਈ, ਨੁਕਸਾਨ ਹੀ ਹੈ। ਉੱਧਰ ਕਿੰਨੇ ਟਰਾਂਸਫਾਰਮ, ਮੋਟਰਾਂ ਮਾਟਰਾਂ ਉੱਥੇ ਰਹਿ ਜਾਣੀਆਂ।
ਹੂੰ ਜਿਹੜੀ ਅਹ, ਖੇਤੀ ਸੰਦ ਨੇ ਉਹ ਵੀ ਫਿਰ ਉੱਧਰ ਨੂੰ
ਉਹ ਵੀ ਉੱਧਰ ਹੀ, ਟਰੈਕਟਰ ਟਰਾਲੀਆਂ ਇੱਧਰ, ਬਾਕੀ ਸਾਰੇ ਉੱਧਰ, ਮੋਟਰਾਂ ਮਾਟਰਾਂ ਜੋ ਵੀ ਹੈ।
ਤਾਰ ਤੋਂ ਪਾਰ।
ਹਾਂਜੀ।
ਜਦੋਂ ਤਾਰ ਤੋਂ ਪਾਰ ਜਾਣਾ ਹੁੰਦਾ ਤਾਂ ਕਿੰਨਾ ਕੁ ਚੈਕਿੰਗ ਹੁੰਦੀ ਹੈ ਜਾਂ ਕੀ ਕੁਛ ਹੁੰਦਾ?
ਬੀ ਐਸ ਐਫ ਵਾਲੇ ਪੂਰੀ ਚੈੱਕ ਕਰਦੇ ਚੈਕਿੰਗ।
ਹੂੰ।
ਹਾਂਜੀ।
ਕਿੰਨਾ ਸਮਾਂ ਦਿੰਦੇ ਕਣਕ ਵੱਢਣ ਲਈ?
ਸਵੇਰੇ ਦਸ ਤੋਂ ਚਾਰ ਵਜੇ ਤੱਕ।
ਉਹਦੇ 'ਚ ਕਿੰਨਾ ਕੁ ਕੰਮ ਹੋ ਜਾਂਦਾ?
ਵੈਸੇ ਵੀਹ ਪੱਚੀ ਕਿੱਲੇ ਵੱਢੇ ਜਾਂਦੇ ਆ ਇੱਕ ਮਸ਼ੀਨ ਨਾਲ।
ਹੂੰ ਹੂੰ। ਹੁਣ ਜਿਹੜਾ ਕਿੰਨੀ ਕੁ ਵੱਢੀ ਗਈ ਦੀ ਹੈ ਓਵਰਆਲ ਤੁਸੀਂ ਕਿਉਂਕਿ ਵੱਢ ਕੇ ਆਏ ਹੋ, ਕਿੰਨੀ ਕੁ ਵੱਢੀ ਗਈ, ਕਿੰਨੀ ਕੁ ਰਹਿ ਗਈ ਦੀ ਹੈ?
ਮੇਰੇ ਹਿਸਾਬ ਨਾਲ ਅੱਧਾ ਕੰਮ ਨਿਬੜ ਹੀ ਗਿਆ।
ਅੱਧਾ ਰਹਿ ਗਿਆ।
ਹਾਂਜੀ, ਅੱਧਾ ਰਹਿ ਗਿਆ।
ਲੱਗਦਾ ਕਿ ਅੱਜ ਸਾਰੇ ਨਿਬੇੜ ਲੈਣਗੇ?
ਦੇਖੋ ਹੁਣ ਮਸ਼ੀਨਾਂ ਤੇ ਗਈਆਂ ਵੇ।
ਫੌਜ ਦਾ ਕਿੰਨਾ ਕੁ ਦੌਰਾ ਹੋ ਰਿਹਾ ਇੱਧਰ?
ਬੀ ਐਸ ਐਫ ਆ ਤੇ ਆਰਮੀ ਦੇ ਚਲੋ ਅਜੇ ਵੇਖੀ ਨਹੀਂ, ਬੀ ਐਸ ਐਫ ਜ਼ਿਆਦਾ।
ਜ਼ਿਆਦਾ?
ਹਾਂਜੀ।
ਕਿੰਨਾ ਕੁ ਗੱਡੀਆਂ ਗੁੱਡੀਆਂ ਆ ਜਾ ਰਹੀਆਂ?
ਬਹੁਤ।
ਮਤਲਬ ਮੰਨ ਲਓ ਪਹਿਲਾਂ ਨਾਲੋਂ ਕਿੰਨਾ ਕੁ ਫਰਕ ਪਿਆ?
ਅੱਗੇ ਤੋਂ ਜ਼ਿਆਦਾ।
ਜ਼ਿਆਦਾ।
ਹਾਂਜੀ ਹਾਂਜੀ।
ਜੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿਹਾ ਜਾਂਦਾ ਤਲਖੀ ਵੱਧਦੀ ਪਈ ਹੈ, ਜੇ ਜੰਗ ਲੱਗਣ ਦੇ ਅਸਾਰ ਹੋਏ ਤੇ ਇਸ ਪਿੰਡ ਦੇ ਕੀ ਹਾਲਾਤ ਹੋਣਗੇ?
ਹਾਂਜੀ। ਇਹ ਫਿਰ ਸਾਰਾ ਪਿੱਛੇ ਜਾਣਾ ਜੇ ਪਿੰਡ।
ਕਿੰਨੀ ਦੂਰ?
ਪੁਰਾਣਾ ਇੱਥੋਂ ਦਸ ਬਾਰਾਂ ਕਿਲੋਮੀਟਰ।
ਕਿੰਨਾ ਕੁ ਨੁਕਸਾਨ ਹੁੰਦਾ?
ਜ਼ਿਆਦਾ।
ਕਿੰਨਾ ਕੁ ਔਖਾ ਹੁੰਦਾ ਇਸ ਤਰ੍ਹਾਂ ਡੰਗਰ ਵੱਛਾ ਉੱਧਰ ਖੜਨਾ?
ਬੜਾ ਔਖਾ, ਵੇਖ ਲਓ ਲੇਬਰ ਬੈਠੀ ਹੈ, ਸਾਰਿਆਂ ਨੂੰ ਜਾਣਾ ਪੈਣਾ।
ਸਰਜੀਤ ਤੋਂ।
ਕਿਹੜੇ ਪਿੰਡ ਤੋਂ ਆਏ?
ਚੱਕ ਡੋਗਰਾਂ ਤੋਂ।
ਇੱਥੇ ਕੀ ਕਰਨਾ ਹੈ?
ਇੱਥੇ ਵੀ ਭਾਜੀ ਮਿਹਨਤ ਕਰਨ ਆਏ ਆ।
ਕਿੱਦਾਂ ਦੀ?
ਇੱਥੇ ਵੀ ਸਿੱਟਾ ਕੁੰਡੀ ਚੁਗਣ ਆਏ ਆ, ਬੈਠੇ ਆ।
ਹੂੰ।
ਇਹ ਤਾਂ ਕਿਸੇ ਦਾ ਡੇਰਾ ਜੱਟਾਂ ਦਾ।
ਹੂੰ। ਜਿੱਦਾਂ ਹੁਣ
ਉਹਨਾਂ ਆਖਿਆ ਵੀ ਆਪਣੀ ਮਿਹਨਤ ਕਰੀ ਜਾਓ ਤੇ ਮਿਹਨਤ ਕਰਨ ਬੈਠੇ ਜੇ, ਸਿੱਟਾ ਕੁੰਡੀ ਚੁਗਣ ਡਏ ਆ।
ਹੂੰ।
ਨਿੱਕੇ ਨਿੱਕੇ ਬੱਚੇ ਸਾਡੇ ਮਗਰ ਰੋਂਦੇ ਫਿਰਦੇ ਨੇ।
ਹੂੰ।
ਸਰਕਾਰ ਸਾਨੂੰ ਅਜੇ ਕੁਛ ਵੀ ਨਹੀਂ ਦੇਣ ਦੀ ਮਾੜੇ ਤੇ ਮਾਤੜਾਂ ਨੂੰ।
ਜਿੱਦਾਂ ਹੁਣ ਉਹਨਾਂ ਨੇ ਕਹਿ ਤਾ ਵੀ ਅੱਜ ਜੇ ਵੱਢ ਲਈ ਪੈਲੀ ਤੇ ਕਣਕ ਤਾਰ ਤੋਂ ਪਾਰ ਕਣਕ ਤੇ ਠੀਕ ਹੈ, ਨਹੀਂ ਤੇ ਵਾਪਸ ਚਲ ਜਾਓ।
ਕੋਈ ਸਾਡਾ ਕੋਈ ਹਾਂਜੀ, ਉਹ ਤੇ ਵਾਪਸ ਚੱਲ ਜੇ, ਫਿਰ ਕਿੱਥੇ ਅਸੀਂ ਜਾ ਕੇ ਬਵਾਂਗੇ ਬੱਚੇ ਲੈ ਕੇ?
ਹੂੰ।
ਸਾਨੂੰ ਤੇ ਔਖਾ ਨਾ ਮਾੜਿਆਂ ਨੂੰ ਤੇ ਮਾਤੜਾਂ ਨੂੰ, ਕੀ ਕਰਾਂਗੇ?
ਹੂੰ।
ਜ਼ਿਆਦਾ ਗੌਰਮੈਂਟ
ਫੌਜ ਦਾ ਕਿੰਨਾ ਕੁ ਪਹਿਰਾ ਵਧਿਆ ਵਾ ਇੱਥੇ ਨੇੜੇ ਤੇੜੇ?
ਫੌਜ ਦਾ ਤੇ ਇਹਨਾਂ ਨੂੰ ਪਤਾ ਹੋਣਾ, ਬੰਦੇ ਨੂੰ। ਅਸੀਂ ਤੇ ਦੂਰ ਨਹੀਂ ਜਾਂਦੇ, ਡਰਦੇ ਵੀ ਦੂਰ ਨਹੀਂ ਜਾਣਾ, ਲਾਗੇ ਲਾਗੇ ਸਿੱਟੇ ਚੁਗ ਲਓ।
ਤੇ ਜੇ ਵਾਪਸ ਜਾਣਾ ਪਿਆ ਤਾਂ ਫਿਰ ਕੀ ਹਾਲਾਤ ਹੋਣਗੇ?
ਫਿਰ ਕੀ ਹੋਣਾ? ਫਿਰ ਮਾੜਾ ਹਾਲ ਹੋਣਾ ਮਾੜਿਆਂ ਦਾ, ਟਮਾਟਰਾਂ ਦਾ ਬਹੁਤ ਜ਼ਿਆਦਾ ਔਖਾ ਹੈ। ਕਿੱਥੇ ਜਾਵਾਂਗੇ? ਸਾਡਾ ਤਾਂ ਕੋਈ ਥਾਂ ਨਹੀਂ, ਕੋਈ ਥਿੱਪਾ ਨਹੀਂ, ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ ਹੈਗਾ।